ਅੱਜ ਸ਼੍ਰੀ ਮੁਕਤਸਰ ਸਾਹਿਬ ਵਿੱਚ maghi mela ਦੇ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦਿੱਲੀ ਦੇ ਵਿੱਚ ਚੱਲ ਰਹੇ ਕਿਸਾਨ ਸੰਘਰਸ਼ ਦੀ ਚੜ੍ਹਦੀ ਕਲਾ ਅਤੇ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੀ ਯਾਦ ਵਿੱਚ ਅਖੰਡ ਪਾਠ ਦਾ ਭੋਗ ਪਵਾਇਆ ਗਿਆ ਅਤੇ ਉਹਨਾਂ ਦੀ ਸ਼ਾਂਤੀ ਦੇ ਲਈ ਅਤੇ ਭਲੇ ਦੇ ਲਈ ਅਰਦਾਸ ਕੀਤੀ ਗਈ। ਇਸ ਅਰਦਾਸ ਸਮਾਗਮ ਦੇ ਵਿੱਚ ਪੰਜਾਬ ਦੇ ਪੂਰਵ ਉਪ ਮੁੱਖ ਮੰਤਰੀ ਅਤੇ ਫਿਰੋਜ਼ਪੁਰ ਦੇ ਸਾਂਸਦ ਸੁਖਬੀਰ ਸਿੰਘ ਬਾਦਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਕਿਸਾਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸੰਬੋਧਿਤ ਕੀਤਾ।
ਯਾਦ ਹੈ, ਫੋਕਲ ਪੁਆਇੰਟ, ਸਭ ਤੋਂ ਪਹਿਲੇ ਫੋਕਲ ਪੁਆਇੰਟ ਬਣਾਏ। ਆਸਾ ਬੁੱਟਰ ਸੀ ਮੈਨੂੰ ਲੱਗਦਾ ਪਹਿਲਾ ਪਿੰਡ ਆਸਾ ਬੁੱਟਰ। ਮੈਨੂੰ ਯਾਦ ਆ ਬਾਦਲ ਸਾਹਿਬ ਆਏ ਸੀ ਉਦੋਂ, ਕਿਉਂਕਿ ਬਾਦਲ ਸਾਹਿਬ ਦੀ ਸੋਚ ਸੀ ਕਿ ਆਪਣੇ ਕਿਸਾਨਾਂ ਨੂੰ ਇੰਨੀ ਦੂਰ ਜਾਂਦੇ ਹੋ ਕਣਕਾਂ ਫਸਲਾਂ ਵੇਚਣ ਵਾਸਤੇ, ਰੁਲਦੇ ਫਿਰਦੇ ਆ, ਪਿੰਡਾਂ ਵਿੱਚ ਮੰਡੀਆਂ ਖੋਲ੍ਹੀ ਜਾਣ ਤੇ ਫੋਕਲ ਪੁਆਇੰਟ। ਮੈਨੂੰ ਯਾਦ ਉਦੋਂ ਦੇਸ਼ ਦੇ ਰਾਸ਼ਟਰਪਤੀ ਨੂੰ ਲਾਇਆ ਸੀ ਫੋਕਲ ਪੁਆਇੰਟ, ਪਹਿਲਾ ਫੋਕਲ ਪੁਆਇੰਟ ਆਸਾ ਬੁੱਟਰ ਇੱਥੋਂ ਸ਼ੁਰੂ ਕੀਤਾ ਸੀ। ਆ ਟਿਊਬਵੈੱਲਾਂ ਦੇ ਬਿੱਲ ਕੋਈ ਸੋਚ ਸਕਦਾ, ਜਿਹੜੇ ਨਵੇਂ ਬੱਚੇ ਨਾ ਉਹ ਭੁੱਲ ਗਏ ਆ ਉਹਨਾਂ ਨੂੰ ਹਲੇ, ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਭਰਿਆ ਨਹੀਂ ਬਿੱਲ। ਜਿਨ੍ਹਾਂ ਨੇ ਭਰਿਆ ਬਿੱਲ ਉਹਨਾਂ ਨੂੰ ਪੁੱਛੋ, ਜਿਹੜੇ ਬਜ਼ੁਰਗ ਬੈਠੇ ਆ, ਜਦੋਂ ਹਰ ਮਹੀਨੇ ਬਿੱਲ ਭਰਨਾ ਪੈਂਦਾ ਸੀ, ਜੇ ਅੱਜ ਵੀ ਉਹ ਬਿੱਲ ਭਰਨੇ ਹੁੰਦੇ, ਇੱਕ ਟਿਊਬਵੈੱਲ ਮਗਰ 85,000 ਤੋਂ ਲੈ ਕੇ ਹਾਰਸ ਪਾਵਰ ਦੇ ਹਿਸਾਬ ਨਾਲ 1.5 ਲੱਖ ਤੱਕ ਆਪਣਾ ਬਿਜਲੀ ਟਿਊਬਵੈੱਲਾਂ ਦਾ ਬਿੱਲ ਆਉਣਾ ਇਸ ਸਾਲ ਦਾ, ਜਿਹੜਾ ਆਪਣਾ ਭਰਨਾ ਪੈਣਾ ਸੀ ਬਾਦਲ ਸਾਹਿਬ ਨੂੰ। ਤਕਰੀਬਨ 6,500 ਕਰੋੜ ਰੁਪਇਆ ਹਰ ਸਾਲ ਆਪਣੇ ਤੁਹਾਡੇ ਜਿਹੜੇ ਖਜ਼ਾਨੇ ਤੋਂ ਲੈ ਕੇ ਅਸੀਂ ਬਿਜਲੀ ਮਹਿਕਮੇ ਨੂੰ ਦਿੰਦੇ ਹਾਂ, ਜਿਹੜੇ ਆਪਾਂ ਨੂੰ ਕੁਛ ਆਹ ਜਿਹੜੀ ਐਮਐਸਪੀ ਹੈ, ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਪਤਾ ਹੋਣਾ, ਪਹਿਲੇ ਐਮਐਸਪੀ ਨਹੀਂ ਹੁੰਦੀ ਸੀ, ਪੂਰੇ ਦੇਸ਼ ਵਿੱਚ ਨਹੀਂ ਹੁੰਦੀ ਸੀ। ਐਮਐਸਪੀ ਲਾਗੂ ਕਰਾਈ 1966 ਵਿੱਚ, ਜਦੋਂ ਅਕਾਲੀ ਦਲ ਨੇ ਸੰਘਰਸ਼ ਕੀਤਾ ਤੇ ਸੈਂਟਰ ਦੀ ਸਰਕਾਰ ਨੂੰ ਮਜਬੂਰ ਕਰਕੇ ਐਮਐਸਪੀ ਪਹਿਲੀ ਵਾਰ ਲਾਗੂ ਕਰਾਈ ਸ਼੍ਰੋਮਣੀ ਅਕਾਲੀ ਦਲ ਨੇ। ਪਹਿਲੇ ਐਮਐਸਪੀ ਨਹੀਂ ਹੁੰਦੀ ਸੀ। ਕਈ ਲੋਕ ਕਹਿੰਦੇ ਆ ਕਿ ਬਾਦਲਾਂ ਨੇ ਕੀ ਕੀਤਾ ਕਿਸਾਨੀ ਵਾਸਤੇ। ਮੈਂ ਤਾਂ ਮੁਕਤਸਰ ਵਾਲੇ ਤੁਸੀਂ ਆਪ ਹੀ ਦੇਖ ਲਓ, ਜੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਾ ਹੁੰਦੀ, ਇੱਥੇ ਖੇਤੀ ਨਹੀਂ ਕਰ ਸਕਦੇ ਆ। ਆਪਾਂ ਸਾਰਿਆਂ ਨੇ ਮਰਗਾਬੀਆਂ ਫੜਨੀਆਂ ਹੋਣੀਆਂ ਸੀ। ਸਵੇਰੇ ਨਿਕਲ ਜਾਂਦੇ ਮੱਛੀਆਂ ਫੜਨ ਵਾਸਤੇ, ਉਹ ਜਿਵੇਂ ਤਾਮਿਲਨਾਡੂ ਦੇ ਮਛੇਰੇ ਜਾਂਦੇ ਨਾ ਲੈਣ ਵਾਸਤੇ। ਆ ਮੁਕਤਸਰ ਵਾਲੇ, ਬਠਿੰਡੇ, ਮਲੋਟ ਵਾਲੇ ਇੱਥੇ ਬੈਠੇ ਆ। ਮੈਨੂੰ ਯਾਦ ਆ ਉਹ ਦਿਨ, ਪਾਣੀ ਐਨ ਸੇਮ ਦਾ ਵਗਦਾ ਸੀ, ਜਿਵੇਂ ਨਹਿਰ ਪੱਟੀ ਹੁੰਦੀ ਹੈ, ਪਾਣੀ ਪਾਣੀ ਸਾਰਾ ਕੁਝ। ਤਿਨਕਾ ਤਿਨਕਾ ਇਕੱਠਾ ਕਰਕੇ ਬਾਦਲ ਸਾਹਿਬ ਨੇ, ਤਿਨਕਾ ਤਿਨਕਾ ਇਕੱਠਾ ਕਰਕੇ ਬਾਦਲ ਸਾਹਿਬ ਨੇ ਆਪਣੀਆਂ ਇਲਾਕੇ ਨੂੰ, ਪੰਜਾਬ ਨੂੰ ਅੱਗੇ ਕੀਤਾ।
ਅੱਜ ਜਿਹੜਾ ਟਰੈਕਟਰ ਹੈ, ਇਹਦਾ ਟੈਕਸ ਲੱਗ ਹੁੰਦਾ ਸੀ, ਬੱਚਿਆਂ ਨੂੰ ਪਤਾ ਨਹੀਂ। ਇਹਦਾ ਟੈਕਸ ਹੁੰਦਾ ਸੀ, ਜਿਵੇਂ ਕਾਰ ਦਾ ਟੈਕਸ ਭਰਦੇ, ਰੋਡ ਟੈਕਸ ਤੇ ਦੂਜੇ ਭਰ ਦਿੰਦੇ ਆ। ਬਾਦਲ ਸਾਹਿਬ ਪਹਿਲੀ ਵਾਰ ਮੁੱਖ ਮੰਤਰੀ ਬਣੇ ਤੇ ਉਹਨੇ ਕਿਹਾ, ਨਹੀਂ, ਟੈਕਸ ਨਹੀਂ ਲੱਗਣਾ ਚਾਹੀਦਾ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.